ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud Punjab P B thirteen ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਆਪਾਂ ਨਵਾਂ ਬਲੌਗ ਲੈ ਕੇ ਆਏ ਹਾਂ, ਜਿਸ ਦੇ ਵਿੱਚ ਤੁਹਾਨੂੰ todarmal ji ਦੀ ਹਵੇਲੀ ਦਿਖਾਵਾਂਗੇ। ਤੁਸੀਂ ਵੇਖ ਸਕਦੇ ਹੋ, ਆਪਾਂ todarmal ji ਦੀ ਹਵੇਲੀ ਦਾ ਇਹ ਮੇਨ ਗੇਟ ਸੀਗਾ। ਅੰਦਰ ਆ ਚੁੱਕੇ ਹਾਂ, ਅੰਦਰ ਲੰਗਰ ਲਾਇਆ ਹੋਇਆ ਹੈਗਾ, ਬਹੁਤ ਸੋਹਣੀ ਦੀਪਮਾਲਾ ਕੀਤੀ ਹੋਈ ਹੈਗੀ। ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਹਵੇਲੀ ਦੇ ਅੰਦਰੋਂ ਵੀ ਆਪਾਂ ਦਿਖਾਵਾਂਗੇ। ਲੋਕਾਂ ਦਾ ਬਹੁਤ ਜ਼ਿਆਦਾ ਇਕੱਠ ਆ, ਰਾਤ ਦਾ ਸਮਾਂ ਸੀਗਾ। ਤੁਸੀਂ ਵੇਖ ਸਕਦੇ ਹੋ todarmal ji ਦੀ ਹਵੇਲੀ, ਜੋ ਕਿ ਹੁਣ ਬਹੁਤ ਪੁਰਾਣੀ ਹੋ ਚੁੱਕੀ ਹੈ ਤੇ ਢਹਿ ਵੀ ਗਈ ਹੈ। ਪੰਜਾਬ ਤੇ ਹਰਿਆਣਾ ਦੇ ਹਾਈ ਕੋਰਟ ਵੱਲੋਂ ਕਿਸੇ ਵੀ ਚੀਜ਼ ਨੂੰ ਛੂਹਣ ਦੀ ਆਗਿਆ ਨਹੀਂ ਦਿੱਤੀ ਗਈ। ਇਹ ਇਮਾਰਤ ਬਹੁਤ ਪੁਰਾਣੀ ਹੋ ਚੁੱਕੀ ਹੈ, ਇਸ ਲਈ ਇਹ ਕਿਸੇ ਵੀ ਵੇਲੇ ਢਹਿ ਸਕਦੀ ਹੈ। ਅੰਦਰ ਆਪਾਂ ਆ ਚੁੱਕੇ ਹਾਂ ਹਵੇਲੀ ਦੇ। ਇਹ ਅੰਦਰਲੇ ਪਾਸੇ ਦੀਆਂ ਤਸਵੀਰਾਂ ਨੇ, ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਹਵੇਲੀ ਰਾਤ ਦੇ ਸਮੇਂ ਵੀ ਕਿੰਨੀ ਵਧੀਆ ਲੱਗ ਰਹੀ ਆ। ਸਾਰੇ ਲੋਕਾਂ ਨੇ ਲਾਈਟਾਂ ਲਾਈਆਂ ਹੋਈਆਂ ਨੇ। ਪਹਿਲਾਂ ਇਹ ਹਵੇਲੀ ਦੇ ਅੰਦਰ ਨਹੀਂ ਜਾ ਸਕਦੇ ਸੀਗੇ, ਹੁਣ ਸਰਕਾਰ ਨੇ ਹਵੇਲੀ ਦੇ ਨਿਚਲੀ ਵਾਲੀ ਸਾਈਡ ਖੁਦਾਈ ਦਾ ਕੰਮ ਕਰਕੇ ਆਦਮੀਆਂ ਵਾਸਤੇ ਲੰਘਣ ਲਈ ਜਗ੍ਹਾ ਕੀਤੀ ਆ, ਤਾਂ ਜੋ ਘੁੰਮ ਫਿਰ ਸਕਦੇ ਆਪਾਂ ਹਵੇਲੀ ਦੇ ਅੰਦਰੋਂ। ਹਵੇਲੀ ਦੇ ਆਪਾਂ ਸਿਖਰ ਤੇ ਨਹੀਂ ਜਾ ਸਕਦੇ, ਉੱਥੇ ਤੱਕ ਪੌੜੀਆਂ ਢਹਿ ਚੁੱਕੀਆਂ ਨੇ। ਹਵੇਲੀ ਉਸ ਟਾਈਮ ਬਹੁਤ ਜ਼ਿਆਦਾ ਸੋਹਣੀ ਸੀਗੀ।
ਓਏ ਅੰਦਰ ਹੀ ਚੱਲੋ ਯਾਰ, ਤਾਂ ਤਾਂ ਰਹਿ ਗਿਆ, ਆਜੋ ਭੱਜਿਆ।
ਹਵੇਲੀ ਇਸ ਤਰ੍ਹਾਂ ਦੀ ਲੱਗਦੀ ਹੈ ਜਿਵੇਂ ਕਿਸੇ ਆਪਾਂ ਗੁਫਾਵਾਂ ਦੇ ਵਿੱਚ ਫਿਰਦੇ ਹੋਵੇਂ।
ਆਇਆ ਹੁਣ ਯਾਰ।
ਹੁਣ ਤੁਹਾਨੂੰ ਜਿੱਧਰ ਰਸੋਈ ਬਣੀ ਹੋਈ ਆ, ਆਪਾਂ ਉੱਧਰਲੇ ਵਾਲੀ ਸਾਈਡ ਵੀ ਦਿਖਾਉਣੇ ਆਗੇ। ਛੱਤ ਦੇ ਉੱਪਰ ਹੀ ਛੋਟੀਆਂ-ਛੋਟੀਆਂ ਸਟੀਲ ਦੇ ਜਿਵੇਂ ਡੰਡੇ ਜਿਹੇ ਹੁੰਦੇ ਹਨ, ਉਸ ਤਰ੍ਹਾਂ ਦੇ ਲਾਏ ਹੋਏ ਹਨ। ਅੱਗੇ ਤੁਹਾਨੂੰ ਆਪਾਂ ਪੂਰੀ ਹਵੇਲੀ ਦਿਖਾਉਣੇ ਆਗੇ। ਆਪਾਂ ਹੁਣ ਹਵੇਲੀ ਦੇ ਉਸ ਵਾਲੀ ਸਾਈਡ ਤੋਂ ਪਿੱਛੇ ਵਾਲੀ ਸਾਈਡ ਆ ਚੁੱਕੇ ਆਂਗੇ। ਹੁਣ ਤੁਹਾਨੂੰ ਅੱਗੇ ਦਿਖਾਉਣੇ ਆ ਹਵੇਲੀ। ਦੇਖ ਸਕਦੇ ਹੋ ਤੁਸੀਂ, ਗੁਫਾ ਹੀ ਲੱਗਦੀ ਹੈ।
ਉਹੀ ਆ ਗਿਆ।
ਇੱਧਰਲੀ ਵਾਲੀ ਸਾਈਡ ਨਾਲੀ ਬਣੀ ਹੋਈ ਆ। ਆਹ ਰਸੋਈ ਦਾ ਕਮਰਾ ਜੀ, ਤੁਸੀਂ ਰਸੋਈ ਦਾ ਕਮਰਾ ਦੇਖ ਸਕਦੇ ਹੋ, ਤੇ ਜਿਹੜੀ ਉੱਪਰ ਆ ਉਹ ਚਿਮਨੀ ਲੱਗੀ ਹੋਈ ਆ।
ਇੱਧਰ ਰਸੋਈ ਦੀ ਅਲਮਾਰੀ ਆ ਖੱਬੇ ਵਾਲੀ ਸਾਈਡ,
ਆ ਜਾ ਬਾਹਰ ਆ।
ਜਿੱਧਰੋਂ ਆ ਲੋਕ ਆ ਰਹੇ ਨੇ। ਤੁਹਾਨੂੰ ਚੁੱਲ੍ਹਾ ਵੀ ਦਿਖਾਉਣਗੇ,
ਲਾਈਟ ਹੀ ਲਾ ਲਾ ਤੂੰ ਵੀ, ਚਾਨਣ ਹੋ ਜੂ ਵੱਧ
ਨੀਚੇ ਵਾਲੀ ਸਾਈਡ ਚੁੱਲ੍ਹਾ ਗਾ।
ਲਾ ਦੇ ਲਾ ਦੇ, ਕੁਛ ਨੀ ਹੁੰਦਾ।
ਇੱਕ ਪਾਣੀ ਦਾ ਹੀ ਛੋਟਾ ਜਿਹਾ ਟੈਂਕਰ ਬਣਿਆ ਹੋਇਆ ਗਾ। ਆਹ ਚਿਮਨੀ ਹੈਗੀ ਤੇ ਟੈਂਕਰ ਤੁਸੀਂ ਨੀਚੇ ਦੇਖ ਸਕਦੇ ਹੋ, ਨੀਚੇ ਤੁਹਾਨੂੰ ਵੀਡੀਓ ਤੇ ਆਪਾਂ ਦਿਖਾਉਣੇ ਹੈਗੇ।
ਚੜੇਂਗੇ ਜਾ ਕੇ ਹੈਂ।
ਹਵੇਲੀ ਦੇ ਬਾਹਰ ਵਾਲੀ ਸਾਈਡ ਆ ਚੁੱਕੇ ਹਾਂ ਆਪਾਂ। ਦੇਖ ਸਕਦੇ ਹੋ ਤੁਸੀਂ ਹਵੇਲੀ ਰਾਤ ਦੇ ਸਮੇਂ ਦਾ ਵਿਊ ਦੇਖ ਸਕਦੇ ਹੋ ਕਿਵੇਂ ਵਧੀਆ ਲੱਗ ਰਹੀ ਆ। ਅੱਗੇ ਇਸ ਵਾਲੀ ਸਾਈਡ ਜੀ ਜਾਣ ਤੋਂ ਪਹਿਲਾਂ ਚੱਪਲਾਂ ਲਾਉਣੀਆਂ ਪੈਂਦੀਆਂ ਨੇ, ਕਿਉਂਕਿ ਇੱਧਰ ਇੱਕ ਜੋਤ ਲੱਗੀ ਹੋਈ ਹੈਗੀ ਤੇ ਬਾਕੀ ਟੋਡਰਮਲ ਜੀ ਦੀ ਹਵੇਲੀ ਨਾਲ ਜੁੜੀਆਂ ਕੁਝ ਪੁਰਾਤਨ ਫੋਟੋਆਂ ਲੱਗੀਆਂ ਹੋਈਆਂ ਹਨ, ਜੋ ਕਿ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਏ ਜਾਂਦੇ ਆ। ਦੇਖ ਸਕਦੇ ਹੋ ਤੁਸੀਂ, ਜੋਤ ਦੇ ਦਰਸ਼ਨ ਕਰ ਸਕਦੇ ਹੋ, ਜੋਤ ਕਿਸ ਤਰ੍ਹਾਂ ਜਗ ਰਹੀ ਹੈ ਤੇ ਇੱਧਰ ਕੁਝ ਸ਼ਲੋਕ ਲਿਖੇ ਹੋਏ ਨੇ, ਤੁਸੀਂ ਵੀਡੀਓ ਨੂੰ ਪਾਜ਼ ਕਰਕੇ ਪੜ੍ਹ ਵੀ ਸਕਦੇ ਹੋ। ਤੇ ਤੁਹਾਨੂੰ ਅੱਗੇ ਆਪਾਂ ਪੁਰਾਤਨ ਤਸਵੀਰਾਂ ਨੇ ਟੋਡਰਮਲ ਜੀ ਦੀ ਹਵੇਲੀ ਦੀਆਂ, ਤੁਸੀਂ ਵੇਖ ਸਕਦੇ ਹੋ ਉਸ ਟਾਈਮ ਇਹ ਹਵੇਲੀ ਕਿੰਨੀ ਸੁੰਦਰ ਸੀਗੀ ਤੇ ਕਿੰਨੀ ਜ਼ਿਆਦਾ ਵੱਡੀ ਬਣੀ ਹੋਈ ਸੀ। ਦੇਖੋ ਤੁਸੀਂ
ਪਲਾਸਟਰ ਹੋ ਗਿਆ, ਫਿਰ ਪਲਾਸਟਰ ਕਰਕੇ ਤਰੰਗ ਹੋ ਗਈ,
ਹਵੇਲੀ ਦਾ ਇਹ ਨਕਸ਼ਾ ਆ ਗਿਆ।
ਫਿਰ ਰੰਗ ਕਰਕੇ।
ਇਹ ਮੌਜੂਦਾ ਦਿੱਖ ਆ ਗਈ ਜੋ ਹੁਣ ਦੇ ਟਾਈਮ ਸੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੇ ਕੰਧਾਂ ਵਿੱਚ ਚਿਣਿਆ ਜਾ ਰਿਹਾ ਛੋਟੇ ਸਾਹਿਬਜ਼ਾਦੇ ਨੂੰ, ਉਸ ਦੀ ਤਸਵੀਰ ਆ।
ਕੀ ਸੀ ਕੈਮਰਾ।
ਤੇ ਟੋਡਰਮਲ ਜੀ ਨੇ ਜਦੋਂ ਮੋਹਰਾਂ ਵਿਛਾ ਕੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਥਾਂ ਖਰੀਦੀ ਸੀ, ਇਹ ਉਸ ਦੀ ਤਸਵੀਰ ਸੀ।
ਰੰਗ ਹੋ ਗਈ ਤੇ ਅਗਲੇ ਕਹਿੰਦੇ ਘੈਂਟ ਹੋ ਗਈ, ਰੰਗ ਰੰਗ ਕਰਾ
ਇਹ ਰੰਗ ਕਰਾ ਕੇ
ਪਲਾਸਟਰ ਆ ਗਿਆ ਨਕਸ਼
ਇੰਨੀ ਵੀ ਦਿਖਾਉਣਾ ਦੇਖਾਂਗੇ ਵਿੱਚ ਥੋੜੀ ਲੱਗੂ ਉਹਦੇ ਨਾਲ ਠੀਕ ਹੈ।
ਪਹਿਲਾਂ ਦੋ ਆਈਟਮਾਂ ਲੱਗ ਰਹੀਆਂ।
ਇਹ ਆ ਵੀ ਜੀ ਤੁਸੀਂ ਪੋਸਟਰ ਤੇ ਥੋੜ੍ਹਾ ਜਿਹਾ ਇਤਿਹਾਸ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋਗੇ। diwan todarmal ji ਨੇ ਮੋਹਰਾਂ ਵਿਛਾ ਕੇ ਸੰਸਕਾਰ ਲਈ, ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜਗ੍ਹਾ ਖਰੀਦੀ ਸੀ। ਹਵੇਲੀ ਦੇ ਬਾਹਰਲੇ ਪਾਸੇ ਆ ਚੁੱਕੇ ਹਾਂ। ਆਹ ਤਹਿਖਾਨੇ ਤਹਿਖਾਨੇ ਦਾ ਰੌਸ਼ਨਦਾਨ ਬਣਿਆ ਹੋਇਆ। ਇੱਧਰਲੇ ਪਾਸੇ ਤਹਿਖਾਨਾ ਵੀ ਪੂਰੀ ਤਰ੍ਹਾਂ ਹੀ ਢਹਿ ਚੁੱਕਿਆ ਗਾ, ਕਿਉਂਕਿ ਹਵੇਲੀ ਇਹ ਬਹੁਤ ਪੁਰਾਤਨ, ਬਹੁਤ ਪੁਰਾਣੀ ਹੈਗੀ। ਬਾਹਰਲੇ ਪਾਸੇ ਆਪਾਂ ਆ ਗਏ, ਜਿੱਥੋਂ ਆਪਾਂ ਹਵੇਲੀ ਦੀ ਸ਼ੁਰੂਆਤ ਕਰੀ ਸੀ, ਉਸ ਵਾਲੀ ਸਾਈਡ ਆ ਚੁੱਕੇ ਹਾਂ। ਪੂਰੀ ਤੁਹਾਨੂੰ ਅੱਜ ਦੀ ਹਵੇਲੀ ਦਿਖਾ ਚੁੱਕੀ, ਇੱਕ ਵਾਰੀ ਤੁਸੀਂ ਫਿਰ ਤੋਂ ਦੇਖੋ ਹਵੇਲੀ ਤਸਵੀਰ। ਜੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ।